ਪ੍ਰਵਿੰਦਰ ਸਰ, ਜਿਹੜਾ ਅੱਜ ਇਹ ਮੋਰਚਾ ਖੋਲ੍ਹਿਆ ਗਿਆ, ਇਹਦੇ ਬਾਰੇ ਦੱਸ ਦਿਓ ਕੀ ਕਹਿਣਾ।
ਦੇਖੋ, ਅੱਜ ਸਾਡੇ ਇਸ ਸ਼ਹਿਰ ਦਾ, ਜਿਹੜਾ ਚੰਡੀਗੜ੍ਹ ਦੀ ਬੁੱਕਲ 'ਚ ਵਸਿਆ ਹੋਇਆ ਸ਼ਹਿਰ ਹੈ, ਉਹਦੇ 'ਚ ਅੱਜ ਇਹ ਲਾਓ ਵੀ ਸਫਾਈ ਦਾ ਮਾੜਾ ਹਾਲ ਹੋ ਗਿਆ, ਅੱਜ ਸੜਕਾਂ ਦਾ ਮਾੜਾ ਹਾਲ ਹੋ ਗਿਆ, ਅੱਜ ਪੀਣ ਵਾਲਾ ਪਾਣੀ ਮਿਲ ਰਿਹਾ, ਅੱਜ ਸੀਵਰੇਜ ਬਲੋਕੇਜ ਹੈ, ਸੀਵਰੇਜ ਦਾ ਬਹੁਤ ਮਾੜਾ ਹਾਲ ਹੋ ਗਿਆ। ਸੋ ਇਸ ਕਰਕੇ ਇਹ ਸਾਰੀਆਂ ਮੁੱਦਿਆਂ ਨੂੰ ਲੈ ਕੇ, ਔਰ ਸਭ ਤੋਂ ਵੱਡਾ ਮੁੱਦਾ ਜਿੱਥੇ ਡੰਪਿੰਗ ਗਰਾਊਂਡ ਸਰਕਾਰ ਬਣਾਉਣ ਜਾ ਰਹੀ ਹੈ, ਕਾਰਪੋਰੇਸ਼ਨ ਬਣਾਉਣ ਜਾ ਰਹੀ ਹੈ, ਉਹ ਉਹ ਕਿਉਂਕਿ ਉਹ ਸਾਡੇ ਪਿੰਡ ਦੀ ਜ਼ਮੀਨ ਹੈ, ਸਾਡੇ ਪਿੰਡ ਦੇ ਲੋਕ ਉਹ 'ਚ ਸਹਿਮਤ ਨਹੀਂ ਹੈਗੇ। ਉੱਥੇ ਉਹ ਉਹ ਵੀ ਪਹਿਲਾਂ ਹਾਈ ਕੋਰਟ ਤੋਂ, ਮਾਨਯੋਗ ਹਾਈ ਕੋਰਟ ਤੋਂ ਬੰਦ ਹੋਇਆ ਡੰਪ, ਅੱਜ ਫੇਰ ਉੱਥੇ ਬਣਾਉਣ ਜਾ ਰਹੀ ਹੈ, ਜਦੋਂ ਕਿ ਇਹ ਸਾਰੀਆਂ ਮੁੱਢਲੀ ਸਹੂਲਤਾਂ ਹੈ, ਸ਼ਹਿਰ ਤੋਂ ਬਾਹਰ ਹੋਣਾ ਚਾਹੀਦਾ ਡੰਪਿੰਗ ਗਰਾਊਂਡ।
ਤੇ ਅੱਜ ਜਿਹੜਾ ਮੈਮੋਰੰਡਮ ਦੇਣਾ ਹੈ, ਉਹ ਕਿਸ ਚੀਜ਼ ਨੂੰ ਲੈ ਕੇ ਹੈ?
ਇਹ ਸਾਰੇ ਮੁੱਦਿਆਂ ਤੇ ਹੀ ਹੈ, ਸਾਰੇ ਮੁੱਦਿਆਂ ਤੇ।
ਅੱਛਾ, ਇਹ ਕਿਹੜੇ ਕਿਹੜੇ ਥਾਵਾਂ ਤੋਂ ਇੰਨੇ ਲੋਕ ਪਹੁੰਚੇ ਹੋਏ ਨੇ ਤੁਹਾਡੇ?
ਇਹ ਸਾਰੇ ਮੋਹਾਲੀ ਸ਼ਹਿਰ ਦੇ ਹੈ ਜੀ ਲੋਕਲ। ਹਾਂਜੀ।
ਅਗਰ ਇੱਕ ਲਾਸਟ ਸਵਾਲ ਹੈ, ਮੈਂ ਕਿਹਾ ਅਗਰ ਇਸ ਤੋਂ ਬਾਅਦ ਫਿਰ ਤੋਂ ਆਏ ਫਿਰ ਕੀ
ਇਹ ਤੋਂ ਫਿਰ ਵਾਰਡਾਂ 'ਚ ਘੇਰਾਂਗੇ, ਇਕੱਲੇ ਇਕੱਲੇ ਵਾਰਡ 'ਚ ਜਾਵਾਂਗੇ ਔਰ ਇਹਨਾਂ ਨੂੰ ਨੰਗਾ ਹੀ ਕਰਾਂਗੇ ਦੋਨਾਂ ਨੂੰ।
ਵੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਹ ਮੋਰਚਾ ਖੋਲ੍ਹਿਆ ਗਿਆ?
ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਿਊਨਿਸਪਲ ਕਾਰਪੋਰੇਸ਼ਨ ਮੋਹਾਲੀ ਪ੍ਰਸ਼ਾਸਨ ਦੇ ਖਿਲਾਫ ਇੱਕ ਜਿਹੜਾ ਧਰਨਾ ਹੈ, ਉਹ ਜ਼ਿਲ੍ਹੇ ਦੇ ਜਥੇਦਾਰ ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ ਦੀ ਅਗਵਾਈ ਦੇ ਵਿੱਚ ਸਮੁੱਚੀ ਮੋਹਾਲੀ ਸ਼ਹਿਰ ਦੀ ਲੀਡਰਸ਼ਿਪ ਦੇ ਸਾਂਝੇ ਸਹਿਯੋਗ ਦੇ ਨਾਲ, ਸਮਾਜ ਸੇਵੀਆਂ ਦੇ ਸਹਿਯੋਗ ਦੇ ਨਾਲ, ਜਿਹੜੇ ਸ਼ਹਿਰ ਦੀ ਸ਼ਹਿਰ ਲਈ ਹਿਤੈਸ਼ੀ ਲੋਕ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਧਰਨਾ ਦਿੱਤਾ ਜਾ ਰਿਹਾ। ਮੈਂ ਦੱਸਣਾ ਚਾਹੁੰਦਾ ਕਿ ਸਰਕਾਰ ਅੱਜ ਪੰਜਾਬ ਨੂੰ ਲੁੱਟਣ ਦੇ ਦੋ ਯਤਨ ਲੁੱਟਣ ਵਾਸਤੇ ਲੱਗੀ ਹੋਈ ਹੈ। ਪਹਿਲਾਂ ਲੈਂਡ ਪੂਲਿੰਗ ਸਕੀਮ ਲੈ ਕੇ ਆਈ। Land pooling scheme Shiromani Akali Dal ਤੇ ਕਿਸਾਨ ਜਥੇਬੰਦੀਆਂ ਨੇ ਇੱਕਮਾਤਰ ਇਕੱਠੇ ਹੋ ਕੇ ਜਿਹੜਾ ਪੰਜਾਬ ਸਰਕਾਰ ਦਾ ਖਿਲਾਫ ਸੰਘਰਸ਼ ਵਿੱਢਿਆ ਤੇ ਉਹ ਮਜਬੂਰ ਹੋ ਕੇ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ। ਹੁਣ ਸਰਕਾਰ ਜਿਹੜੀ ਹਰ ਤਰੀਕੇ ਦੇ ਨਾਲ ਜਿੰਨੀਆਂ ਵੀ ਗਮਾਡਾ ਵੱਲੋਂ ਅਕਵਾਇਰ ਕੀਤੀਆਂ ਸ਼ਹਿਰ ਦੇ ਵਿੱਚ ਕੀਮਤੀ ਜ਼ਮੀਨਾਂ, ਉਹਨਾਂ ਨੂੰ ਹੜੱਪਣਾ ਚਾਹੁੰਦੀ ਹੈ, ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਵੇਚ ਵੱਟ ਕੇ ਟੇਢੇ ਮੇਢੇ ਢੰਗ ਦੇ ਨਾਲ ਦਿੱਲੀ ਰਜਵਾੜਿਆਂ ਦਾ ਘਰ ਭਰਨਾ ਚਾਹੁੰਦੀ ਹੈ। ਸੋ ਅੱਜ ਦੇਖੋ ਪੰਜਾਬ ਮੋਹਾਲੀ ਦਾ ਜਿਹੜਾ ਸ਼ਹਿਰ, ਮੋਹਾਲੀ ਸ਼ਹਿਰ ਹੈ, ਇਹ ਚੰਡੀਗੜ੍ਹ ਇੱਕ ਸਾਡੀ ਰਾਜਧਾਨੀ ਹੈ ਪੰਜਾਬ ਦੀ, ਉਸ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਹਾਈਟੈਕ ਸ਼ਹਿਰ, ਅੱਜ ਉਹਦਾ ਸਫਾਈ ਦਾ ਇੰਨਾ ਮਾੜਾ ਹਾਲ ਹੈ। ਅੱਜ ਥਾਂ ਥਾਂ ਦੇ ਉੱਤੇ ਕੂੜੇ ਦੇ ਢੇਰ ਪਏ ਆ। ਮੋਹਾਲੀ ਸ਼ਹਿਰ ਡੰਪਿੰਗ ਗਰਾਊਂਡ ਦਾ ਰੂਪ ਅਖਤਿਆਰ ਕਰ ਗਿਆ ਔਰ ਜਿਹੜੀਆਂ ਮੋਟੀਆਂ ਕੰਪਨੀਆਂ ਉਹਨਾਂ ਤੋਂ ਨਿੱਕਾ ਜਿਹੜਾ ਮੋਟਾ ਪੈਸਾ ਵਸੂਲਿਆ ਜਾ ਰਿਹਾ ਹੈ ਔਰ ਜਿਹੜੇ ਠੇਕੇ ਹੈ ਇਹਦੇ ਗਰੀਬ ਲੋਕਾਂ ਤੋਂ ਸਫਾਈ ਦੇ ਠੇਕੇ ਲੈ ਕੇ ਉਹਨਾਂ ਤੋਂ ਕੰਮ ਲੈ ਕੇ ਬੜੇ ਬੜੇ ਰਜਵਾੜਿਆਂ ਨੂੰ, ਕੋਈ ਦਿੱਲੀ ਦੀ ਕੰਪਨੀ, ਕੋਈ ਹਰਿਆਣਾ ਦੀ ਕੰਪਨੀ, ਕੋਈ ਨੋਇਡਾ ਦੀ ਕੰਪਨੀ, ਬਾਹਰਲੀਆਂ ਕੰਪਨੀਆਂ ਨੂੰ ਦਿੱਤੇ ਜਾ ਰਿਹਾ। ਉਹਨਾਂ ਗਰੀਬ ਮਜ਼ਦੂਰ ਜਿਹੜੇ ਮਿਹਨਤ ਕਰਕੇ ਝਾੜੂ ਪੋਚਾ ਲਾ ਕੇ ਸ਼ਹਿਰ ਦੀ ਸਾਫ਼ ਸਫਾਈ ਕਰਕੇ ਆਪਣਾ ਚੁੱਲ੍ਹਾ ਜਲਾਉਂਦੇ ਆ, ਉਹਨਾਂ ਨੂੰ ਵੀ ਜਿਹੜਾ ਮਤਲਬ ਬੇਰੁਜ਼ਗਾਰ ਕੀਤਾ ਜਾ ਰਿਹਾ। ਔਰ ਤੁਸੀਂ ਦੇਖ ਲਓ ਅੱਜ ਸੜਕਾਂ ਸ਼ਹਿਰ ਦੀਆਂ ਟੁੱਟੀਆਂ ਪਈਆਂ। ਅੱਜ ਤੁਸੀਂ ਪਾਰਕਾਂ ਦੀ ਹਾਲਤ ਦੇਖ ਲਓ, ਪਾਰਕਾਂ ਦੇ ਵਿੱਚ ਚੋਰੀਆਂ ਚਕਾਰੀਆਂ, ਜਿੰਨੇ ਗੈਰ ਸਮਾਜਿਕ ਅਨਸਰ ਜਾਂ ਨਸ਼ੇੜੀ ਹੈ, ਅੱਜ ਉਹਨਾਂ ਲਈ ਠਾਹਰ ਬਣ ਗਏ ਜਿਹੜੇ ਪਾਰਕ ਹੈਗੇ ਆ, ਕਿਉਂਕਿ ਪਾਰਕਾਂ ਦੀਆਂ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਉਹ ਪੂਰੀਆਂ ਸਰਕਾਰ ਨਹੀਂ ਕਰ ਰਹੀ। ਸੋ ਮੈਂ ਅੱਜ ਜਿਹੜਾ ਇਹ ਧਰਨਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਸਰਕਾਰ ਔਰ ਨਗਰ ਨਿਗਮ ਮੋਹਾਲੀ ਦੀ ਮਕਾਨ ਦੇਣ ਵਾਸਤੇ ਅਸੀਂ ਲਗਾ ਰਹੇ ਹਾਂ ਔਰ ਅਸੀਂ ਅੱਜ ਮੈਮੋਰੰਡਮ ਦੇ ਕੇ ਸਰਕਾਰ ਦੀ ਮਕਾਨ ਦੇ ਉੱਤੇ ਜਾਣਾ ਹੈ ਔਰ ਇਹਨਾਂ ਨੂੰ ਇਸ ਗੱਲ ਦਾ ਆਗਾਹ ਕਰਕੇ ਜਾਣਾ ਹੈ ਕਿ ਸਮਾਂਬੱਧ ਸਮੇਂ ਦੇ ਅੰਦਰ ਜੇ ਇਹਨਾਂ ਮੁਸੀਬਤਾਂ ਦਾ ਜਿਹੜੀਆਂ ਲੋਕਾਂ ਪੱਲੇ ਤੁਸੀਂ ਪਾਈਆਂ, ਉਹਨਾਂ ਦਾ ਜਿਹੜਾ ਹੱਲ ਢੁਕਵਾਂ ਨਾ ਕੀਤਾ ਗਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨੂੰ ਜਿਹੜਾ ਸਾਹ ਲੈਣ ਲਈ ਮਜਬੂਰ ਕਰ ਦਾਂਗੇ। ਔਰ ਇੱਕ ਗੱਲ ਹੋਰ, ਬਹੁਤ ਵੱਡਾ ਮੁੱਦਾ ਇੱਥੇ ਇਹ ਹੈ ਕਿ ਭ੍ਰਿਸ਼ਟਾਚਾਰ ਮੋਹਾਲੀ ਕਾਰਪੋਰੇਸ਼ਨ ਦੇ ਵਿੱਚ ਇੰਨਾ ਕੁ ਵੱਧ ਗਿਆ, ਛੋਟੇ ਤੋਂ ਲੈ ਕੇ ਵੱਡਾ ਅਫਸਰ ਬਿਨਾਂ ਪੈਸੇ ਲਏ ਤੋਂ ਕੰਮ ਨਹੀਂ ਕਰਦਾ। ਔਰ ਤੁਹਾਨੂੰ ਮੈਂ ਤੁਹਾਡੇ ਇਹ ਤੁਹਾਡੇ ਚੈਨਲਾਂ ਰਾਹੀਂ ਅੱਜ ਮੈਂ ਨਿਗਮ ਪ੍ਰਸ਼ਾਸਨ ਮੋਹਾਲੀ ਨੂੰ ਇਸ ਗੱਲ ਦੀ ਤਾੜਨਾ ਤੇ ਚੇਤਾਵਨੀ ਦਿੰਦਾ ਕਿ ਜੇ ਤੁਹਾਡੇ ਵਿੱਚ ਹਿੰਮਤ ਹੈ, ਜੇ ਤੁਹਾਡੇ ਵਿੱਚ ਜ਼ਮੀਰ ਹੈ, ਮੀਡੀਆ ਦੇ ਸਾਹਮਣੇ ਆ ਕੇ, ਮੇਰੇ ਸਾਹਮਣੇ ਆ ਕੇ ਬੈਠੋ, ਮੈਂ ਤੁਹਾਨੂੰ ਦੱਸ ਦੂੰਗਾ ਕਿ ਤੁਹਾਡੇ ਢਿੱਡ ਦੇ ਵਿੱਚ ਜਿਹੜੇ ਚੋਰੀ ਦੇ ਆਂਡੇ ਕਿੰਨੇ ਕਿੰਨੇ ਕਿਹੜੇ ਕਿਹੜੇ ਅਫਸਰ ਨੇ ਲੁਕੋਏ ਆ। ਇਸ ਗੱਲ ਦਾ ਮੈਂ ਬੜੇ ਵਿਸਥਾਰ ਦੇ ਨਾਲ ਦੱਸ ਸਕਦਾ।
ਪਰ ਉਹ ਤਾਂ ਕਹਿੰਦੇ ਸੀ ਕਾਰਪੋਰੇਸ਼ਨ ਜਿਹੜੀ ਇਹ ਆਪਣਾ ਕਰਪਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਖਤਮ ਕਰਤੀ।
ਉਹ ਤਾਂ ਕਰੀ ਜਾਣ, ਉਹ ਤਾਂ ਜੋ ਮਰਜ਼ੀ ਕਹੀ ਜਾਣ। ਇੰਨੀਆਂ ਸਮੱਸਿਆਵਾਂ, ਇੰਨਾ ਭ੍ਰਿਸ਼ਟਾਚਾਰ, ਸ਼ਿਕਾਇਤਾਂ ਕਰਨ ਦੇ ਬਾਵਜੂਦ ਪੁਲਿਸ, ਨਿਗਮ ਪ੍ਰਸ਼ਾਸਨ ਕਾਰਵਾਈ ਕੋਈ ਨਹੀਂ ਕਰਦਾ। ਔਰ ਮੈਂ ਤੁਹਾਨੂੰ ਇਹ ਵੀ ਜ਼ਿਕਰਯੋਗ ਗੱਲ ਹੈ, ਤੁਸੀਂ ਦੇਖ ਲਓ ਅੱਜ ਤੁਹਾਡਾ ਵਿਜੀਲੈਂਸ ਬਿਊਰੋ ਪੰਜਾਬ ਹੈ, ਉਹਨੂੰ ਵੀ ਸ਼ਿਕਾਇਤਾਂ ਦਿੰਦੇ ਆ, ਉਹ ਵੀ ਕਾਰਵਾਈ ਨਹੀਂ ਕਰਦਾ। ਆ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨੂੰ ਲਿਖਤੀ ਸ਼ਿਕਾਇਤਾਂ ਦੇਤੀਆਂ, ਉਹਦੇ ਕੰਨ ਤੇ ਜੂੰ ਨਹੀਂ ਸਰਦੀ। ਉਹ ਤਾਂ ਆਪਣੇ ਨਜ਼ਾਰੇ ਲੈਂਦਾ ਫਿਰਦਾ, ਪੰਜਾਬ ਡੁੱਬੇ ਮਰੇ ਚਾਹੇ ਜੀਵੇ, ਉਹਨੂੰ ਕਿਆ ਲੈਣਾ? ਉਹ ਤਾਂ ਦਿੱਲੀ ਦੇ ਧਾੜਵੀਆਂ ਦੀ ਜਿਹੜੀ ਉਹ ਕਰਦਾ ਫਿਰਦਾ ਆਪਣੀ, ਮਤਲਬ ਉਹਨਾਂ ਦੀ ਗੁਲਾਮੀ ਕਰਦਾ ਫਿਰਦਾ। ਬਹੁਤ ਬਹੁਤ ਮਿਹਰਬਾਨੀ।
ਕਿ ਉਸ ਤੋਂ ਪਹਿਲਾਂ ਵੀ ਜਿਹੜੀ ਸਾਡੀ ਨਦੀ ਵਾਲੀ ਜ਼ਮੀਨ ਸੀ, ਜਿੱਥੇ ਡੰਪਿੰਗ ਬਣਿਆ, ਇਹ ਹੋਇਆ, ਇਹ ਜ਼ਮੀਨ ਤੋਂ ਸ਼ੁਰੂ ਤੋਂ ਭੂ ਮਾਫੀਆ ਦੀ ਅੱਖ ਰਹੀ ਹੈ। ਹੁਣ ਵੀ ਮਤਲਬ ਸਾਫ਼ ਹੈ। ਮੈਂ ਤਾਂ ਇਹ ਕਹੂੰਗਾ ਕਿ ਕਮਿਸ਼ਨਰ ਸਾਹਿਬ ਨੂੰ ਅੱਗੇ ਕਰਕੇ ਕਿਸੇ ਨਾ ਕਿਸੇ ਭੂ ਮਾਫੀਆ ਨੇ ਉਸ ਜ਼ਮੀਨ ਸਾਫ਼ ਕਰਾਈ ਹੈ, ਕਿਉਂਕਿ ਸ਼ਰਾਬ ਦਾ ਠੇਕਾ ਉਸ ਕਾਰਨਰ ਤੇ ਬਣ ਗਿਆ, ਸਾਰਾ ਕੁਝ। ਉਹ ਜਿਹੜੀ ਜ਼ਮੀਨ ਹਥਿਆਉਣ ਦੀ ਇਹ ਕੋਝੀ ਚਾਲ ਸੀਗੀ, ਜਿਹੜੀ ਕਿ ਸਾਨੂੰ ਸਮੇਂ ਸਿਰ ਪਤਾ ਲੱਗੀ, ਅੱਜ ਗੱਲ ਸਾਂਭ ਲਈ। ਤੇ ਦੂਜੀ ਅੱਜ ਕਿਆ ਹਾਲਾਤ ਬਣ ਗਏ ਦੇਖੋ। ਅੱਜ ਪੀਣੇ ਵਾਲਾ ਪਾਣੀ ਵਾਸਤੇ ਆਪਾਂ ਮੇਰੇ ਖਿਆਲ ਨਾਲ ਸਾਰੇ ਸ਼ਹਿਰ ਮਾ, ਸਾਰੇ ਪਿੰਡ ਮਾ, ਸਾਰੇ ਕਿਤੇ ਪ੍ਰੋਬਲਮ ਆ ਗਈ। ਸਫਾਈ ਦੇ ਕਿਉਂ ਹਾਲਾਤ ਮਾੜੇ ਹੋਏ? ਕਿਉਂਕਿ ਨੀਅਤ ਔਰ ਨੀਤੀ ਮਾ ਫਰਕ ਹੈ। ਗੱਲ ਇੱਕ ਬੰਦਾ ਜੇ ਇੱਥੇ ਕਾਰਪੋਰੇਸ਼ਨ ਪਰ ਕਾਬਜ਼ ਹੈ, ਉਹ ਕੌਣ ਹੈ? ਉਹ ਕਾਂਗਰਸ ਹੈ। ਜੇ ਅੱਜ ਪੰਜਾਬ 'ਚ ਸਰਕਾਰ ਹੈ, ਉਹ ਆਮ ਆਦਮੀ ਦੀ ਸਰਕਾਰ ਹੈ। ਕਹਿਣ ਤੋਂ ਭਾਵ ਇੱਕ ਪਾਸੇ ਮੇਅਰ ਹੈ, ਇੱਕ ਪਾਸੇ ਐਮਐਲਏ। ਮੈਂ ਦਾਅਵੇ ਨਾਲ ਕਹਿਣਾ ਕਿ ਜੇ ਤੁਹਾਡੇ ਕੋਲ ਕੰਮ ਨਹੀਂ ਹੁੰਦਾ, ਲਿਆਓ ਦੋ ਮਹੀਨੇ ਵਾਸਤੇ ਸਾਨੂੰ ਕਾਰਪੋਰੇਸ਼ਨ ਦੇ ਦਿਓ, ਜੇ ਮੋਹਾਲੀ ਦਾ ਨਕਸ਼ਾ ਨਾ ਚੇਂਜ ਕਰ ਦਿਓ। ਸਿਰਫ ਕਿਉਂਕਿ ਅੱਜ ਦਿਮਾਗ ਤਾਂ ਪਿਆ ਬਿਲਡਰਾਂ 'ਚ, ਦਿਮਾਗ ਤਾਂ ਪਿਆ ਕਲੋਨੀਆਂ ਕੱਟਣੇ ਮਾ। ਦੇਖੋ, ਜਿਹੜਾ ਰਾਜਨੀਤਿਕ ਲੀਡਰ ਹੈ, ਵਪਾਰੀ ਨਹੀਂ ਹੋਣਾ ਚਾਹੀਦਾ, ਮੈਂ ਤਾਂ ਇਹ ਕਹੂੰਗਾ ਪਹਿਲੀ ਗੱਲ। ਅੱਜ ਨਿੱਜੀ ਸਵਾਰਥਾਂ ਲਈ ਭਾਵੇਂ ਉਹ ਮੇਅਰ ਸਾਹਿਬ ਹੈ, ਭਾਵੇਂ ਐਮਐਲਏ ਸਾਹਿਬ ਹੈ, ਦੋਵਾਂ ਨੂੰ ਆਪਣੇ ਕਾਰਪੋਰੇਟ ਘਰਾਣਿਆਂ ਤੋਂ ਵਿਹਲ ਨਹੀਂ। ਅੱਜ ਮੋਹਾਲੀ 'ਚ ਤਰਾਹ ਤਰਾਹ ਹੋ ਗਈ, ਅੱਜ ਗੰਦਗੀ ਪੈ ਗਈ, ਅੱਜ ਡੰਪ ਕਿੱਥੇ ਬਣ ਰਿਹਾ? ਉਹ ਜਿਹੜਾ ਕਮਰਸ਼ੀਅਲ ਏਰੀਆ ਯਾਰ, ਉੱਥੇ ਦੇਖੋ ਅੱਜ ਚੁਹੱਤਰ ਸੈਕਟਰ ਵਾਲੇ ਲੋਕ ਧਾਹਾਂ ਮਾਰ ਕੇ ਵਿਚਾਰੇ ਹਾਈ ਕੋਰਟ ਤੋਂ ਸਟੇ ਕਰਾ ਕੇ ਲਏ ਉਹ ਡੰਪ ਦੀ, ਫੇਰ ਉੱਥੇ ਕੂੜਾ ਕਬਾੜ ਕਰਨ ਲੱਗੇ ਇਹ। ਸੋ ਇਸ ਕਰਕੇ ਕੋਈ ਪਰਵਾਹ ਨਹੀਂ। ਸੋ ਸਮਾਂ ਬਹੁਤ ਨੇੜੇ ਹੈ, ਸਮਾਂ ਆ ਜਾਣਾ। ਔਰ ਮੈਂ ਅਫਸਰਾਂ ਨੂੰ ਵੀ ਇਹ ਬੜੀ ਖੁੱਲ੍ਹ।
ਮੰਗ ਪੱਤਰ ਐਕਸੈਪਟ ਕੀਤਾ ਗਿਆ। ਮੇਰੇ ਮੁਤਾਬਕ ਜਿਹੜਾ ਇੱਥੇ ਮੰਗ ਪੱਤਰ ਸੀ ਮੇਨ ਇਹਨਾਂ ਦਾ ਸੀ ਜ਼ਮੀਨ ਵਾਲਾ, ਉਹ ਤੁਹਾਡੇ ਸਾਹਮਣੇ ਮੈਂ ਆਲਰੇਡੀ ਕਾਰਪੋਰੇਸ਼ਨ ਮੋਹਾਲੀ ਦੇ ਕਰ ਚੁੱਕੇ ਹਾਂ। ਜਦੋਂ ਵੀ ਆਪਾਂ ਇਹਦੇ ਤੇ ਗੌਰ ਕਰਾਂਗੇ ਤੇ ਸ਼ਾਮ ਨੂੰ ਮੋਗੇ ਕਬਜ਼ਾ ਲਵਾਂਗੇ, ਇੱਦਾਂ ਦਾ ਕੁਝ ਨਹੀਂ ਹੋ ਸਕਦਾ। ਹਾਂ, ਸਫਾਈ ਹੋਈ ਹੈ ਤਾਂ ਅਸੀਂ ਐਂਡ ਤੱਕ ਸਿਰੇ ਤੱਕ ਸਾਰੀ ਸਫਾਈ ਕਰਤੀ ਹੋਵੇ, ਚੰਗੀ ਗੱਲ ਹੈ। ਫਿਰ ਉੱਥੇ ਕੋਈ ਫਿਰ ਕਹਿੰਦਾ ਹੀ ਖੜਾ ਮਾੜਾ ਤਾਂ ਹੋਣਗੇ। ਦੂਜਾ ਕੋਈ ਗੱਲ ਨਹੀਂ ਜੀ, ਉਹਦੇ 'ਚ ਦੇਖੋ ਕਈ ਸਾਰੇ ਇਸ਼ੂਜ਼ ਨੇ। ਆਪਣਾ ਜਿਹੜਾ ਮੇਨ ਵੱਡਾ ਡੰਪ ਸੀ ਅੱਠ ਡੀ ਵਾਲਾ ਬੰਦ ਹੋ ਗਿਆ, ਉਸ ਤੋਂ ਬਾਅਦ ਇਹ ਚੀਜ਼ਾਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ। ਹੁਣ ਅਲਟੀਮੇਟਲੀ ਆਪਣਾ ਪੰਜ ਫੇਜ਼ ਵਾਲਾ ਵੀ ਕੰਮ ਬੰਦ ਹੋ ਗਿਆ, ਚੀਜ਼ਾਂ ਤੇ ਚੱਲ ਰਹੇ ਫਿਰ ਬਾਕੀ ਬੜੀ ਸਿੰਸੀਅਰਲੀ ਪਰਮਾਤਮਾ ਕਰੇ ਚੀਜ਼ਾਂ ਦਾ ਸੋਲੂਸ਼ਨ।